ਮਾਰ ਫਿਰ ਤੂੰ ਇਹਨਾਂ ਨੂੰ ਡੱਕ, ਤੂੰ ਡੱਕ ਨਹੀਂ ਸਕਦਾ। ਕੱਢੋ ਕੱਢੋ।
ਸਰਪੰਚ ਮੇਰੇ ਸਿਰ 'ਚ ਡੰਡਾ ਮਾਰਨ ਆਇਆ ਜੀ, ਕਹਿੰਦਾ ਪਹਿਲਾਂ ਆਹ ਦੇਖੋ ਮੇਰੇ ਬਲਾਊਜ਼ ਨੂੰ ਹੱਥ ਪਾਏ ਜਾਂ ਕਮੀਜ਼ ਫਟਿਆ ਤੇ ਬਲਾਊਜ਼ ਨੂੰ ਹੱਥ ਪਾਇਆ ਹੈਗਾ ਮੇਰੇ। ਕਹਿੰਦੇ ਪਹਿਲਾਂ ਇਹਨੂੰ ਨੂੰ ਲੋਡ ਕਰੋ। ਇਹਨਾਂ ਨੇ ਬਹੁਤ ਸਾਡੇ ਨਾਲ ਬੁਰੀ ਕੀਤੀ ਹੈ ਜੀ।
ਸਾਨੂੰ ਕੁੱਟਿਆ ਮਾਰਿਆ ਉਹਨਾਂ ਨੇ, ਮੇਰੇ ਢਿੱਡ 'ਚ ਲੱਤਾਂ ਮਾਰੀਆਂ। ਪ੍ਰੈਗਨੈਂਟ ਮੈਂ ਹੈਗੀ ਹਾਂ। ਮੇਰੇ ਡੈਡੀ ਨੂੰ ਕੁੱਟਿਆ ਉਹਨਾਂ ਨੇ। ਜਦੋਂ ਮੈਂ ਆਪਣੀ ਸੱਸ ਨੂੰ ਫੋਨ ਕਰਿਆ, ਉਹਨਾਂ ਨੇ ਸਾਨੂੰ ਅੰਦਰ ਬੰਦ ਕਰਤਾ ਕਮਰੇ 'ਚ।
ਚਿੱਟਾ ਵੇਚਣੇ, ਤੇਲ ਵੇਚਣੇ, ਤੇਰੇ ਦਾ ਕੇਸ ਚੱਲਦੇ ਨੇ ਚਿੱਟੇ ਦੇ, ਤੇਰੇ ਚਿੱਟੇ ਦੇ ਕੇਸ ਚੱਲਦੇ ਨੇ, ਇਹ ਚਿੱਟਾ ਵੇਚਣਾ ਜੀ। ਤੇ ਇਹਨਾਂ ਨੇ ਮੈਨੂੰ ਸੜਕ ਤੇ ਵੀ ਘੜੀਸਿਆ ਜੀ, ਜਾ ਕੇ ਦੇਖ ਸਕਦੇ ਹੋ, ਮੇਰੇ ਚੱਪਲਾਂ, ਚੁੰਨੀ ਮੇਰੀ ਸਾਰੀ ਆ। ਪ੍ਰਤਾਪ ਆਪਦੇ ਅੰਦਰ ਲੈ ਜਾਂਦੇ ਸੀਗੇ ਇਹ ਸਾਰੇ। ਮੈਨੂੰ ਕਹਿੰਦੇ ਪਹਿਲਾਂ ਨੂੰ ਲੋਡ ਕਰੋ, ਫਿਰ ਬਾਅਦ ਚ ਦੇਖਾਂਗੇ। ਮੇਰੇ ਬਲਾਊਜ਼ ਨੂੰ ਵੀ ਹੱਥ ਪਾਇਆ ਜੀ, ਆਹ ਦੇਖੋ ਕਮੀਜ਼ ਮੇਰਾ ਫਟਿਆ ਪਿਆ ਗਾ ਸਾਰਾ, ਅੱਗੋਂ ਵੀ ਹੱਥ ਪਾਇਆ ਇਹਨਾਂ ਨੇ।
ਜਦੋਂ ਸਾਨੂੰ ਮੇਰੀ ਸੱਸ ਬਚਾਉਣ ਆਈ, ਉਹਨਾਂ ਨੇ ਸਾਡੇ ਸਰਪੰਚ ਨੇ, ਪ੍ਰਤਾਪ ਨੇ ਮੇਰੀ ਸੱਸ ਨੂੰ ਸੜਕ 'ਤੇ ਪਾ ਕੇ ਕੁੱਟਿਆ।
ਸਰਪੰਚ ਸਾਹਿਬ, ਤੁਹਾਡੀ ਗੱਲ ਵਿਚਾਲੇ ਹੈ, ਜਿਹੜੇ ਉੱਥੋਂ ਦੇ ਲੇਡੀ ਸੀਗੇ ਉਹ ਕਹਿੰਦੇ ਕਿ ਸਾਨੂੰ ਜਾਤੀਵਾਦ ਦੇ ਵੀ ਸ਼ਬਦ ਬੋਲੇ ਗਏ ਨੇ ਤੁਹਾਡੇ ਵੱਲੋਂ।
ਨਹੀਂ ਜੀ, ਨਹੀਂ ਨਹੀਂ ਨਹੀਂ, ਉੱਥੇ ਔਨ ਰਿਕਾਰਡ ਕੈਮਰਾ ਹੈ, ਕੈਮਰੇ ਲੱਗੇ ਹੋਏ ਨੇ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ।
ਉਹਨੂੰ ਪਤਾ ਹੋਵੇ ਗੁੰਡਾਗਰਦੀ ਕਰਦਾ ਉਹ ਨਾਲ ਸਰਪੰਚ ਦਾ ਕਿ ਵਸਾਉਂਦਾ ਹੁੰਦਾ ਕਿ ਉਜਾੜਦਾ ਹੁੰਦਾ। ਆਹ ਕਰਤੂਤਾਂ ਨਾਲ ਕਰਦਾ, ਤੁਸੀਂ ਆ ਦੇਖੀ ਨੇ ਹੁਣ।
ਕੁਝ ਦਿਨ ਪਹਿਲਾਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੁੰਦੀ ਹੈ ਪਿੰਡ ਕੰਮੋ ਮਾਜਰੇ ਦੀ। ਤੁਸੀਂ ਉੱਥੇ ਵੇਖਿਆ ਹੋਵੇਗਾ ਕਿ ਇੱਕ ਘਰ ਦੇ ਕਬਜ਼ੇ ਨੂੰ ਲੈ ਕੇ ਉੱਥੇ ਖਾਸਾ ਤਕਰਾਰ ਹੁੰਦਾ ਹੈ, ਜਿਸ ਦੇ ਵਿੱਚ ਇੱਕ ਜਿਹੜਾ ਅ, ਬੰਦਾ ਸੀਗਾ, ਉਸ ਪਿੰਡ ਦਾ ਵਾਸੀ ਸੀ, ਉਹ ਪਾਣੀ ਦੀ ਟੈਂਕੀ ਉੱਤੇ ਵੀ ਚੜ੍ਹ ਜਾਂਦਾ। ਉਸ ਤੋਂ ਬਾਅਦ ਪਿੰਡ ਦੀ ਪੰਚਾਇਤ ਉੱਥੇ ਪਹੁੰਚਦੀ ਹੈ ਅਤੇ ਪਿੰਡ ਵਾਸੀ ਪਹੁੰਚਦੇ ਆ, ਕਿਤੇ ਨਾ ਕਿਤੇ ਗੱਲ ਨੂੰ ਢੈਲੀ ਪੈਂਦੀ ਹੈ। ਪਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੱਲ੍ਹ ਰਾਤ ਫਿਰ ਉਸ ਘਰ ਦੇ ਉੱਤੇ ਹਮਲਾ ਹੋਇਆ, ਜਿਸ ਦੇ ਵਿੱਚ ਤਕਰੀਬਨ ਪੰਜ ਮੈਂਬਰ ਹਨ ਜਿਹੜੇ ਫੱਟੜ ਨਜ਼ਰ ਆ ਰਹੇ ਹਨ। ਸੰਗਰੂਰ ਸਿਵਲ ਹਸਪੀਟਲ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਦੇਖ ਸਕਦੇ ਹੋ। ਵੀ ਇਹ- ਇਸ ਦੇ ਵਿੱਚ ਦੱਸਿਆ ਜਾ ਰਿਹਾ ਦੋ ਲੇਡੀਜ਼ ਤੇ ਤਿੰਨ ਜੈਂਟਸ ਹਨ ਜਿਹੜੇ ਇਸ ਇੱਕੋ ਪਰਿਵਾਰ ਦੇ ਮੈਂਬਰ ਹਨ, ਜਿਨ੍ਹਾਂ ਦੇ ਅ, ਸੱਟਾਂ ਵੱਜੀਆਂ ਹਨ। ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਕਾਰਨ ਸੀਗਾ ਤੇ- ਤੇ ਕਿਉਂਕਿ ਜੇ ਗੱਲ ਕਰੀ ਜਾਵੇ ਤਾਂ ਕਿਤੇ ਨਾ ਕਿਤੇ ਠੱਲ ਪੈ ਚੁੱਕੀ ਸੀ। ਹਾਂਜੀ, ਨਮਸਕਾਰ ਜੀ।
ਨਮਸਕਾਰ ਜੀ।
ਕੀ ਗੱਲ ਹੋਈ ਬਾਈ ਜੀ ਦੁਬਾਰੇ? ਕਿਉਂਕਿ ਪਿੰਡ ਦੀ ਪੰਚਾਇਤ ਵੀ ਆਈ ਸੀ, ਪਿੰਡ ਵਾਸੀ ਕਿਸਾਨ ਯੂਨੀਅਨ ਵੀ ਵਿੱਚ ਆਈ ਸੀ, ਉਦੋਂ ਗੱਲ ਠੰਡੀ ਹੋ ਗਈ ਸੀ।
ਕੋਈ ਨਹੀਂ ਜੀ ਨਿਬੜਿਆ, ਕੋਈ ਕਿਸੇ ਨੇ ਸਾਡੀ ਸੁਣਵਾਈ ਨਹੀਂ। ਥਾਣੇ ਵੀ ਸੁਣਵਾਈ ਕਰੀ, ਉੱਥੇ ਵੀ ਕਿਸੇ ਨੇ ਸੁਣਵਾਈ ਨਹੀਂ ਕਰੀ ਸਾਡੀ।
ਹੂੰ
ਸਾਡਾ ਵਕੀਲਾਂ ਨਾਲ ਝਗੜਾ ਸੀ, ਰੌਲਾ ਉਹਨਾਂ ਨਾਲ ਹੀ, ਸਾਡੇ ਨਾਲ ਉਹਨਾਂ ਨੇ ਠੱਗੀ ਮਾਰੀ ਸੀ।
ਹੂੰ ਹੂੰ
ਇਹਨਾਂ ਨੂੰ ਕਿਹਾ ਸੀ ਵੀ ਤੁਸੀਂ ਇਹ ਸਾਡੇ ਘਰ ਨਾ ਢਾਓ, ਵੀ ਸਾਡਾ ਵਕੀਲਾਂ ਨਾਲ ਝਗੜਾ, ਸਾਡੇ ਨਾਲ ਠੱਗੀ ਮਾਰੀ, ਕੋਈ ਸਾਨੂੰ ਪੈਸਾ ਨਹੀਂ ਦਿੱਤਾ।
ਹੂੰ ਹੂੰ
ਇਹਨਾਂ ਨੇ ਆ ਗੁੰਡਾਗਰਦੀ ਕਰੀ ਹੈ ਸਾਡੇ ਘਰ ਢਾਉਣ 'ਤੇ ਗਰੀਬਾਂ ਦੇ।
ਹੂੰ
ਸਾਨੂੰ ਅੱਜ ਫੇਰ ਡਾਂਗਾਂ ਲੈ ਕੇ ਜਮਾਂ ਡੱਕਿਆ, ਡਾਂਗਾਂ ਲੈ ਕੇ ਮਗਰ ਚੜ੍ਹ ਕੇ ਕੁੱਟਣ ਲੱਗ ਗਏ ਜੀ ਸਾਨੂੰ।
ਹੂੰ
ਮੇਰਾ ਉਹ ਕੁੜਮਾ ਇੱਧਰ ਪਿਆ, ਉਹ ਕੁੜਮਣੀ ਆਈ ਹੈ, ਮੇਰਾ ਜਵਾਈ ਸੀ। ਇਹ ਆ ਕੇ ਮੈਨੂੰ ਛਡਾਇਆ ਇਹਨਾਂ ਨੇ, ਇਹਨਾਂ ਦੇ ਮਗਰ ਚੜ੍ਹ ਗਏ, ਸਾਨੂੰ ਕੁੰਡਾ ਲਾ ਤਾ ਅੰਦਰੋਂ, ਇਹਨਾਂ ਦੇ ਮਗਰ ਡਾਂਗਾਂ ਲੈ ਕੇ ਚੜ੍ਹ ਗਏ।
ਹੂੰ ਕੌਣ ਸੀ ਬੰਦੇ ਜਿਨ੍ਹਾਂ ਨੇ ਕੁੱਟ ਕੇ ਗਏ?
ਇਹ ਪ੍ਰਤਾਪ ਸਿੰਘ ਹੈ ਜੀ, ਇੱਕ ਸਰਪੰਚ ਹੈ ਜੀ ਫੂਕਣਾ ਜੀ।
ਹਾਂ, ਅੱਛਾ ਜੀ। ਸਰਪੰਚ ਦੇ ਪਿੰਡ ਦਾ ਸਾਂਝਾ ਹੁੰਦਾ, ਉਹਦੇ ਨਾਲ ਤੁਹਾਡੀ ਕੀ ਦੁਸ਼ਮਣੀ ਹੈ?
ਉਹ ਉਹਨੂੰ ਪਤਾ ਹੋਵੇ ਜੀ, ਉਹਦੇ ਨਾਲ ਲੜਿਆ ਹੋਇਆ ਉਹ।
ਹੂੰ
ਉਹਨੂੰ ਪਤਾ ਹੋਵੇ ਗੁੰਡਾਗਰਦੀ ਕਰਦਾ ਉਹ ਨਾਲ ਸਰਪੰਚ ਦਾ ਕਿਸੇ ਵਸਾਉਂਦਾ ਹੁੰਦਾ ਕਿ ਉਜਾੜਦਾ ਹੁੰਦਾ?
ਹੂੰ।
ਆਹ ਕਰਤੂਤਾਂ ਨਾਲ ਕਰਦਾ, ਤੁਸੀਂ ਆਹ ਦੇਖੀ ਨੇ ਹੁਣ ਮੋਬਾਇਲ 'ਚ।
ਹੋਰ ਵੀ ਸਾਡੇ ਨਾਲ ਇਹ ਮ, ਮ, ਜਿਹੜੇ ਇੱਥੋਂ ਦੇ ਮੈਂਬਰ ਹਨ, ਘਰ ਦੇ ਮੈਂਬਰ ਹਨ, ਉਹ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਨਾਮ ਜੀ?
ਬਲਜੀਤ ਕੌਰ ਹੈ ਜੀ।
ਬਲਜੀਤ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਇੱਕ ਦਿਨ ਤੁਹਾਡਾ ਲੜਾਈ ਝਗੜਾ ਹੁੰਦਾ, ਗੱਲ ਠੰਡੀ ਪੈ ਜਾਂਦੀ ਹੈ, ਪਰ ਉਸ ਤੋਂ ਬਾਅਦ ਫੇਰ ਉਹੀ ਦੇਖਣ ਨੂੰ ਮਿਲਦਾ।
ਹਾਂਜੀ, ਉਹਦੇ ਤੁਸੀਂ ਦੇਖਿਆ ਜੀ, ਮੀਡੀਆ ਬੁਲਾਈ ਹੈ, ਸਾਰੇ ਬਿਆਨ ਹੋਏ ਨੇ ਜੀ ਇਹਨਾਂ ਨਾਲ। ਤੇ ਅੱਜ ਫਿਰ ਪੈ ਵਿੱਚ ਦੀ ਹੁਣ ਵੀ ਉਹਨਾਂ ਨੇ ਘਰ ਘੁੱਟ ਸਾਰੀ ਸਾਫ਼ ਸਫਾਈ ਕਰੀ ਜੀ, ਗਾਲਾਂ ਗੂਲਾਂ ਕੱਢਦੇ। ਫਿਰ ਅਸੀਂ ਚੱਲ ਕੋਈ ਨਾ ਹਨਾ, ਅੱਜ ਕੱਲ੍ਹ ਹੱਲ ਹੋ ਜਾਏਗਾ। ਤੇ ਅੱਜ ਇਹਨਾਂ ਨੇ ਸਵੇਰੇ ਨਿਆਵਾਂ ਧਰਨੀਆਂ ਸੀ ਜੀ। ਇਹਨਾਂ ਨੇ ਜਦੋਂ ਮੇਰੀ ਬੇਟੀ ਨੇ ਇੱਧਰੋਂ ਫੋਨ ਆਇਆ ਸਾਨੂੰ, ਕਹਿੰਦੇ ਵੀ ਮੰਮੀ ਸਾਨੂੰ ਕੁੱਟ ਮਾਰ ਅੰਦਰ ਬੰਦ ਕਰ ਲਿਆ ਇਹਨਾਂ ਨੇ, ਸਾਨੂੰ ਕੁੱਟ ਮਾਰ ਕਰ ਰਹੇ ਨੇ। ਜਦੋਂ ਅਸੀਂ ਛਡਾਉਣ ਗਏ ਜੀ, ਮੈਂ ਤੇ ਮੇਰਾ ਬੇਟਾ, ਸਾਨੂੰ ਤਿੰਨਾਂ ਨੂੰ ਇਹਨਾਂ ਨੇ ਫੜ ਲਿਆ। ਮੇਰੇ ਬੇਟਾ ਤਾਂ ਭੱਜ ਕੇ ਜਾਨ ਛਡਾਈ ਆ ਜੀ ਇਹਨਾਂ ਨੇ। ਇਹ ਪੰਦਰਾਂ ਬੰਦੇ ਸੀਗੇ, ਅਸੀਂ ਮੇਰਾ ਬੰਦਾ ਜੋਗਿੰਦਰ ਸਿੰਘ ਉਹਨਾਂ ਨੂੰ ਵੀ ਮਤਲਬ ਫੜ ਲਿਆ ਤੇ ਮੈਨੂੰ ਵੀ ਕਹਿੰਦੇ ਪਹਿਲਾਂ ਇਹਨੂੰ, ਕਹਿੰਦੇ ਇਹਨੂੰ ਲੋਟ ਕਰੋ ਤੇ ਕਹਿੰਦੇ ਉਹਦੀ ਵਿੱਚ ਆ ਫਸਦੇ ਨੇਗੇ। ਅਸੀਂ ਕਿਹਾ ਵੀਰੇ ਤੁਹਾਡੇ ਨਾਲ ਸਾਡਾ ਕੋਈ ਰੌਲਾ ਨਹੀਂ ਸੀ, ਸਾਡਾ ਵਕੀਲਾਂ ਨਾਲ ਸੀ ਇਹਨਾਂ ਦਾ ਵਿਚਾਰਿਆਂ ਦਾ, ਵੀ ਅਸੀਂ ਕਹਿ ਕਹਿੰਦੇ ਵੀ ਇਹਨਾਂ ਦੇ ਸਿਰ ਤੋਂ ਸੱਤ ਨਾ ਜਾਵੇ, ਵੀ ਕੋਈ ਨਾ ਨਿਆਂ ਤੁਸੀਂ ਸਰਪੰਚ ਹੋ ਪਿੰਡ ਦੇ ਕਰੋ। ਸਰਪੰਚ ਮੇਰੇ ਸਿਰ 'ਚ ਡੰਡਾ ਮਾਰਨ ਆਇਆ ਜੀ, ਕਹਿੰਦਾ ਪਹਿਲਾਂ ਆਹ ਦੇਖੋ ਮੇਰੇ ਬਲਾਊਜ਼ ਨੂੰ ਹੱਥ ਪਾਏ ਜਾਂ ਕਮੀਜ਼ ਫਟਿਆ ਤੇ ਬਲਾਊਜ਼ ਨੂੰ ਹੱਥ ਪਾਇਆ ਹੈਗਾ ਮੇਰੇ। ਕਹਿੰਦੇ ਪਹਿਲਾਂ ਇਹਨੂੰ ਨੂੰ ਲੋਟ ਕਰੋ। ਇਹਨਾਂ ਨੇ ਬਹੁਤ ਸਾਡੇ ਨਾਲ ਬੁਰੀ ਕੀਤੀ ਹੈ ਜੀ, ਧੱਕਾ ਨਜਾਇਜ਼ ਧੱਕਾ ਹੀ ਹੋਇਆ ਜੀ।
ਹੁਣ ਜੇ ਪੁਲਿਸ ਦੀ ਗੱਲ ਕਰੀਏ, ਪੁਲਿਸ ਕੀ ਕਹਿੰਦੀ ਹੈ ਜੀ?
ਅਸੀਂ ਜੀ ਨੌ ਵਜੇ ਦੇ ਉਰੇ ਆਏ ਹੋਏ ਹਾਂ ਜੀ ਹਸਪੀਟਲ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ ਹੈਗੀ।
ਹੂੰ
ਤੇ ਸਾਡੇ ਮੇਰਾ ਮੋਢਾ ਚਾਹਨ ਚੱਕਣ ਦਾ, ਇੱਧਰੋਂ ਮੇਰੀ ਲੱਤ ਹੀ ਬਹੁਤ ਘੜੀਸਿਆ ਇਹਨਾਂ ਨੇ ਮੈਨੂੰ। ਪੰਦਰਾਂ ਜਾਣੇ ਸੀਗੇ ਜਿਹੜੇ ਇਹ ਪ੍ਰਤਾਪ ਸਿੰਘ ਤੇ ਨਾਨਕ। ਨਾਨਕ ਕਹਿੰਦਾ ਪਹਿਲਾਂ ਇਹਦੇ ਬੇਟੇ ਨੂੰ ਖਤਮ ਕਰੋ, ਕਹਿੰਦੇ ਆਪਾਂ ਫੇਰ ਬਾਅਦ ਚ ਦੇਖਾਂਗੇ, ਕਹਿੰਦੇ ਅਸੀਂ ਇਹ ਨੂੰ ਇੱਥੇ ਰਹਿਣ ਨਹੀਂ ਦੇਣਾ।
ਹੂੰ
ਤੇ ਇਹ ਜਿੰਨਾ ਚਿਰ ਇਹ ਚਾਰ ਬਜ਼ੁਰਗ ਨੇ ਉਹਨਾਂ ਚਿਰ ਹੀ ਰਹਿਣਗੇ, ਉਦੋਂ ਬਾਅਦ ਇਹ, ਕਿਉਂਕਿ ਇਹ ਚਾਰੇ ਬਜ਼ੁਰਗਾਂ ਨੂੰ ਮੇਰਾ ਬੇਟਾ ਸਾਂਭਦਾ ਜੀ। ਮੇਰਾ ਬੇਟਾ ਭੱਜਿਆ ਉਹ ਤੋਂ ਇਕੱਲਾ ਸੀਗਾ ਤੇ ਇਹ ਪੰਦਰਾਂ ਜਾਣੇ ਸੀਗੇ।
ਹੂੰ।
ਮੇਰੇ ਵੀ ਸਿਰ 'ਚ ਸਿਰ ਸੋਟੀ ਮਾਰਨ ਲੱਗਿਆ ਸੀ ਸਰਪੰਚ ਤੇ ਪ੍ਰਤਾਪ। ਤੇ ਇਹਨਾਂ ਨੇ ਮੈਨੂੰ ਜਦੋਂ ਮੈਂ ਮੈਂ ਕਿਹਾ ਵੀ ਮਾਰੋ ਮੇਰੇ, ਮਾਰ ਦਿਓ, ਮੇਰੇ ਬੇਟੇ ਤੋਂ ਪਹਿਲਾਂ ਮੈਂ ਖਤਮ ਹੋ ਜੂ, ਹੋਰ ਵਧੀਆ ਕੀ ਗੱਲ ਆ, ਮੈਂ ਆਪਣੇ ਬੱਚੇ ਨੂੰ ਨਹੀਂ ਦੇਖ ਦੇਖ ਸਕਦੀ। ਤੇ ਇਹਨਾਂ ਨੇ ਮੈਨੂੰ ਸੜਕ ਤੇ ਵੀ ਘੜੀਸਿਆ ਜਾ ਕੇ ਦੇਖ ਸਕਦੇ ਹੋ, ਮੇਰੇ ਚੱਪਲਾਂ ਚੁੰਨੀ ਮੇਰੀ ਸਾਰੀ ਆ। ਪ੍ਰਤਾਪ ਆਪਦੇ ਅੰਦਰ ਲੈ ਜਾਂਦੇ ਸੀਗੇ ਇਹ ਸਾਰੇ। ਮੈਨੂੰ ਕਹਿੰਦੇ ਪਹਿਲਾਂ ਨੂੰ ਲੋਟ ਕਰੋ, ਫਿਰ ਬਾਅਦ ਚ ਦੇਖਾਂਗੇ। ਮੇਰੇ ਬਲਾਊਜ਼ ਨੂੰ ਵੀ ਹੱਥ ਪਾਇਆ ਜੀ, ਆਹ ਦੇਖੋ ਕਮੀਜ਼ ਮੇਰਾ ਫਟਿਆ ਪਿਆ ਗਾ ਸਾਰਾ, ਅੱਗੋਂ ਦੀ ਹੱਥ ਪਾਇਆ ਇਹਨਾਂ ਨੇ, ਪ੍ਰਤਾਪ ਸਿੰਘ ਨੇ ਪਾਇਆ ਜੀ। ਸਾਡਾ ਕੋਈ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਵੀਡੀਓ ਵੀ ਪਾਈਆਂ ਨੇ ਬਹੁਤ ਬਣਾ ਬਣਾ ਕੇ, ਮਤਲਬ ਪੱਤਰਕਾਰ ਵੀ ਆਏ ਸੀ ਵਿਚਾਰੇ, ਇਹਨਾਂ ਨੇ ਵੀ ਬਹੁਤ ਉਹ ਕਰਿਆ, ਪਰ ਸਾਡੀ ਸਰਕਾਰ ਨੇ ਕੋਈ ਵੀ ਜਿਹੜੇ ਹੈਲਪ ਕਰਦੇ ਵੀਰ, ਉਹਨਾਂ ਨੇ ਵੀ ਕੋਈ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਮੇਰੇ ਬੇਟੇ ਨੂੰ ਹੁਣ ਵੀ ਕਹਿ ਧਮਕੀਆਂ ਦੇ ਰਹੇ ਨੇ, ਘਰੇ ਆ, ਰਾਤ ਨੂੰ ਵੀ ਧਮਕੀਆਂ ਦਿੰਦੇ ਨੇ, ਕਹਿੰਦੇ ਵੀ ਜੇ ਇਹਦਾ ਛੱਡਣਾ ਛੱਡ ਦੋ, ਨਹੀਂ ਤੁਹਾਨੂੰ ਖਤਮ ਕਰ ਦਾਂਗੇ। ਪਹਿਲਾਂ ਇਹਨਾਂ ਦਾ ਬਜ਼ੁਰਗ ਸੀ ਜੀ, ਉਹ ਵੀ ਨਹੀਂ ਲੱਭਿਆ ਹੈਗਾ। ਹੁਣ ਮੇਰਾ ਬੇਟਾ ਇਹਨਾਂ ਨੂੰ ਚਾਰ ਬਜ਼ੁਰਗਾਂ ਨੂੰ ਸਾਂਭਦਾ ਗਾ ਜੀ। ਹੁਣ ਇਹਨੂੰ ਵੀ ਕਹਿੰਦੇ ਨੇ।
ਜੇ ਪ੍ਰਤਾਪ ਬਾਜ, ਜਿਹੜੇ ਪ੍ਰਤਾਪ ਦਾ ਨਾਂ ਲੈਂਦੇ ਹੋ, ਪ੍ਰਤਾਪ ਹੈ ਕੌਣ? ਕੀ ਤੁਹਾਡੇ ਪਿੰਡ ਦਾ ਹੈ? ਕੀ ਜਗ੍ਹਾ ਉਹਦੀ ਹੈ?
ਇਹ ਜੀ ਨਹੀਂ ਜੀ, ਇਹ ਹੈਗਾ ਸਾਡੇ ਪਿੰਡ ਦਾ ਜੀ। ਇਹ ਮਤਲਬ ਇਹ ਜਗ੍ਹਾ ਇਹਦੀ ਨਹੀਂ ਹੈਗੀ ਸੀ, ਇਹਨਾਂ ਨੇ ਵਕੀਲਾਂ ਨਾਲ ਕੋਈ ਝਗੜਾ ਸੀ, ਉਹਨਾਂ ਨੂੰ ਦਿੱਤੀ ਹੋਈ ਸੀਗੀ।
ਤੇ ਉਦੋਂ ਬਾਅਦ ਇਹਨਾਂ ਨੇ ਪ੍ਰਤਾਪ ਨਾਲ ਕੋਈ ਮਤਲਬ ਇੰਤਕਾਲ ਕੋਈ ਨੌ ਕਰਾਤਾ ਹੋਣਾ। ਹੁਣ ਇਹ ਪ੍ਰਤਾਪ ਗੁੰਡਾਗਰਦੀ ਕਰ ਰਿਹਾ ਜੀ, ਰੋਜ਼ ਆ ਕੇ ਇਹਨਾਂ ਨੂੰ ਧਮਕੀਆਂ ਦਿੰਦਾ, ਮੇਰੇ ਬੇਟੇ ਨੂੰ ਧਮਕੀਆਂ ਦਿੰਦਾ, ਸਾਨੂੰ ਪਰਿਵਾਰ ਨੂੰ ਸਾਰਿਆਂ ਨੂੰ ਧਮਕੀਆਂ ਦਿੰਦੇ ਨੇ ਵੀ ਜੇ ਤੁਸੀਂ ਵਿੱਚ ਆਏ ਤੁਹਾਨੂੰ ਖਤਮ ਕਰ ਦਾਂਗੇ।
ਹੂੰ
ਇਹਨਾਂ ਨੇ ਸਾਡੀ ਕੋਈ ਉਹ ਨਹੀਂ ਕਰਦਾ। ਸਰਪੰਚ ਖੁਦ ਅਸੀਂ ਆਪ ਬਣਾਇਆ ਸੀ ਜੀ, ਅੱਜ ਸਾਡੇ ਦੀ ਭਾਰੀ ਪੈ ਗਿਆ, ਹੋਰ ਕੀ ਲੱਗਦਾ ਕੋਈ। ਤੇ ਬਹੁਤ ਬੁਰਾ ਹਾਲ ਕਰਿਆ ਜੀ ਇਹਨਾਂ ਨੇ ਮੈਨੂੰ। ਪੰਦਰਾਂ ਜਾਣੇ ਸੀਗੇ ਜਿਹੜੇ ਮੈਨੂੰ ਘੜੀਸਾ ਪਾਇਆ। ਮੈਂ ਆਪਣੇ ਬੰਦੇ ਕੰਨੀ ਜਾਂਦੀ ਸੀ, ਕਦੇ ਮੈਂ ਆਪਣੇ ਪੁੱਤ ਕੰਨੀ ਜਾਂਦੀ ਸੀ ਜੀ। ਮੇਰਾ ਬੇਟਾ ਮੈਂ ਭਜਾਇਆ, ਪੁੱਤ ਭਾਜਾ ਤੈਨੂੰ ਮਾਰ ਦੇਣਗੇ ਇਹ ਨਹੀਂ। ਹੁਣ ਇਹਨਾਂ ਨੇ ਜਿਹੜਾ ਨਾਨਕ ਨਾਮ ਦਾ ਬੰਦਾ ਜੀ, ਉਹਨੇ ਕਿਹਾ, ਕਹਿੰਦਾ ਪਹਿਲਾਂ ਇਹਦੇ ਕਹਿੰਦਾ ਬੇਟੇ ਨੂੰ ਖਤਮ ਕਰੋ, ਕਹਿੰਦਾ ਪਹਿਲਾਂ ਨੂੰ ਸਾਂਭੋ, ਬਾਕੀ ਆਪਾਂ ਬਾਅਦ ਚ ਦੇਖਾਂਗੇ। ਹੁਣ ਮੇਰਾ ਬੇਟਾ ਸਾਂਭਦਾ ਜੀ ਇਹਨਾਂ ਨੂੰ ਚਾਰੇ ਬਜ਼ੁਰਗਾਂ ਨੂੰ। ਤੇ ਬਾਕੀ ਸਰਕਾਰ ਦੇ ਹੱਥ 'ਚ ਫੈਸਲਾ ਕਿ ਜੇ ਸਾਡੇ ਨਾਲ ਨਿਆਂ ਨਾ ਹੋਇਆ ਨਾ, ਸਾਡਾ ਪਿੰਡਦਾਰੀ ਤੋਂ ਵੀ, ਜਿਹੜੇ ਵੀਰ ਮਦਦ ਕਰਦੇ ਨੇ ਉਹਨਾਂ ਤੋਂ ਵੀ, ਤੇ ਸਾਡਾ ਜੇ ਸਾਰੇ ਉਸ ਤੋਂ ਸਾਡਾ ਵਿਸ਼ਵਾਸ ਚੱਕਿਆ ਜਾਏਗਾ ਸਾਡੇ ਸਾਡੀ ਨਾ ਮਦਦ ਕੀਤੀ ਗਈ। ਅਸੀਂ ਤਾਂ ਛਡਾਉਣ ਗਏ ਸੀ ਜੀ, ਬੱਚੀ ਮੇਰੀ ਪ੍ਰੈਗਨੈਂਟ ਹੈਗਾ, ਉਹਨੇ ਮੈਨੂੰ ਫੋਨ ਕਰਤਾ, ਕਹਿੰਦੀ ਮੰਮੀ ਲੜਾਈ ਹੋ ਗਈ, ਸਾਨੂੰ ਅੰਦਰ ਬੰਦ ਕਰ ਲਿਆ। ਅਸੀਂ ਅੰਦਰੋਂ ਜਾ ਕੇ ਕੱਢੇ ਨੇ ਜੀ ਇਹ ਸਾਰੇ। ਉਹ ਤੇ ਸਾਨੂੰ ਵੀ ਪੈ ਗਏ, ਕਹਿੰਦੇ ਇਹਨਾਂ ਨੂੰ ਸਾਂਭੋ ਪਹਿਲਾਂ। ਮੇਰੇ ਬਲਾਊਜ਼ ਨੂੰ ਹੱਥ ਪਾਏ ਤੋਂ ਘੜੀਸਾ ਪਾਇਆ ਸੜਕ ਤੇ। ਤੁਹਾਡੇ ਸਾਡੇ ਉੱਤੇ ਕੋਈ ਇਹ ਪੰਦਰਾਂ ਬੰਦੇ ਗਵਾਹ ਨੇਗੇ ਜਿਹੜੇ ਉੱਤੇ ਖੜੇ ਨੇਗੇ, ਤੇ ਮਤਲਬ ਸਾਰੇ ਉਸੇ ਦੀ ਨੇ, ਉਸੇ ਦੀ ਕਰਨਗੇ, ਸਾਡੀ ਨਹੀਂ ਉਹ ਕਰਨੀ ਹੈਗੀ। ਉਹਨਾਂ ਨੇ ਮੇਰੇ ਚੱਪਲਾਂ ਇਸ ਟਾਈਮ ਉੱਥੇ ਹੀ ਪਈਆਂ ਨੇ ਜੀ।
ਇਹ ਤਾਂ ਸਾਡੇ ਨਾਲ ਜਿਹੜੇ ਮ- ਇੱਥੋਂ ਦੇ ਪੀੜਤ ਨੇ। ਕੀ ਨਾਮ ਹੈ?
ਪਰਨੀਤ ਕੌਰ।
ਕੀ ਹੋਇਆ ਸੀ ਪਰਨੀਤ ਕੌਰ ਜੀ?
ਇਹ ਸਾਡੇ ਨਾਲ ਲੜਾਈ ਕਰਦੇ ਸੀਗੇ।
ਕੌਣ?
ਸ- ਪ੍ਰਤਾਪ ਤੇ ਸੁਰ ਸਰਪੰਚ। ਸਾਨੂੰ ਕੁੱਟਿਆ ਮਾਰਿਆ ਉਹਨਾਂ ਨੇ, ਮੇਰੇ ਢਿੱਡ 'ਚ ਲੱਤਾਂ ਮਾਰੀਆਂ। ਪ੍ਰੈਗਨੈਂਟ ਮੈਂ ਹੈਗੀ ਆ। ਮੇਰੇ ਡੈਡੀ ਨੂੰ ਕੁੱਟਿਆ ਉਹਨਾਂ ਨੇ। ਜਦੋਂ ਮੈਂ ਆਪਣੀ ਸੱਸ ਨੂੰ ਫੋਨ ਕਰਿਆ, ਉਹਨਾਂ ਨੇ ਸਾਨੂੰ ਅੰਦਰ ਬੰਦ ਕਰਤਾ ਕਮਰੇ 'ਚ, ਤੇ ਨਾਲੇ ਉਹਨਾਂ ਨੇ ਸਾਡੇ ਫੋਨ ਤੋੜਤੇ। ਜਦੋਂ ਸਾਨੂੰ ਮੇਰੀ ਸੱਸ ਬਚਾਉਣ ਆਈ, ਉਹਨਾਂ ਨੇ ਸਾਡੇ ਸਰਪੰਚ ਨੇ, ਪ੍ਰਤਾਪ ਨੇ ਮੇਰੀ ਸੱਸ ਨੂੰ ਸੜਕ ਤੇ ਪਾ ਕੇ ਕੁੱਟਿਆ, ਨਾਲੇ ਮੇਰੇ ਘਰ ਵਾਲੇ ਨੂੰ ਉਹਨਾਂ ਨੇ ਮਾਰਿਆ।
ਕੀ ਪ੍ਰਤਾਪ ਨਾਲ ਕੀ ਰੌਲਾ? ਪ੍ਰਤਾਪ ਤਾਂ ਕਹਿੰਦਾ ਕਿ ਮੈਨੇ ਤਾਂ ਜਗ੍ਹਾ ਖਰੀਦੀ ਸੀ।
ਜਗ੍ਹਾ ਖਰੀਦੀ ਨਹੀਂ ਜੀ, ਉਹਨਾਂ ਨੇ ਤਾਂ ਕਬਜ਼ਾ ਕਰਦੇ ਨੇ ਜੀ ਧੱਕੇ ਨਾਲ।
ਕੀ ਨਾਮ?
ਸਣੀ ਕੁਮਾਰ।
ਕੀ ਹੋਇਆ ਸੀ ਤੈਨੂੰ?
ਮੈਂ ਜੀ ਬੱਚਾ ਘਰੇ ਸੀਗਾ ਜੀ, ਮੈਂ ਬੱਚੇ ਨੂੰ ਛੱਡਣ ਘਰੇ ਵਗ ਗਿਆ ਜੀ। ਮੈਂ ਜਦੋਂ ਬੱਚੇ ਨੂੰ ਘਰੇ ਛੱਡ ਕੇ ਆਇਆ, ਵਾਪਸ ਆਇਆ ਜੀ, ਮੈਂ ਬਾਈਪਾਸ ਤੇ ਜਦੋਂ ਖੜਿਆ ਆ ਕੇ ਤੇ ਮੇਰੀ ਮੰਮੀ ਨੂੰ ਤੇ ਮੇਰੇ ਡੈਡੀ ਨੂੰ ਦੋਨੇ ਜਾਣੇ ਫੜ ਕੇ ਕੁੱਟਣ ਲੱਗ ਰਹੇ ਜੀ। ਇੱਕ ਕੁੱਕਣੇ ਨੇ ਮੇਰੇ ਡੈਡੀ ਨੂੰ ਫੜ ਰੱਖਿਆ ਜੀ ਕੁੱਟਣ ਨੇ, ਤੇ ਮੇਰੀ ਮੰਮੀ ਨੂੰ ਮੇਰੇ ਉਹਨੇ ਪ੍ਰਤਾਪ ਨੇ ਜੀ, ਪ੍ਰਤਾਪ ਕੁੱਟਣ ਲੱਗ ਰਿਹਾ ਜੀ ਮੇਰੀ ਮੰਮੀ ਨੂੰ ਗੁਲਾਮੇ ਤੋਂ ਫੜ ਕੇ ਜੀ, ਤੇ ਮੇਰੇ ਡੈਡੀ ਨੂੰ ਬਹੁਤ ਕੁੱਟਿਆ, ਡੰਡਿਆਂ ਨਾਲ ਕੁੱਟਿਆ ਜੀ ਉਹਨਾਂ ਨੇ। ਤੇ ਉਦੋਂ ਬਾਅਦ ਜੀ ਮੈਂ ਜਦੋਂ ਛੁਡਾਉਣ ਗਿਆ ਜੀ, ਮੇਰੇ ਵੀ ਮਗਰ ਕਿਰਪਾਨ ਵੱਜੀ ਜੀ ਆਉਰੇ ਜੀ।
ਉਹ ਤੋਂ ਬਾਅਦ ਜਦੋਂ ਮੈਂ ਉੱਥੋਂ ਭੱਜਣ ਲੱਗਿਆ ਜੀ, ਉਹ ਤੋਂ ਬਾਅਦ ਮੇਰੇ ਮਗਰ ਬੰਦੇ ਪਏ ਨੇ ਜੀ, ਬਾਈਪਾਸ ਦੇ ਉੱਪਰ ਦੀ ਭੱਜ ਕੇ ਆਇਆ ਜੀ ਮੈਂ, ਬਿਮਾਰ ਹੈਗਾ ਸੀਗਾ ਜੀ, ਉੱਪਰ ਦੀ ਭੱਜ ਕੇ ਜੀ ਉੱਧਰੋਂ ਕਣਕਾਂ ਵਿੱਚ ਦੀ ਜੀਰੀਆਂ ਵਿੱਚ ਦੀ ਨਿਕਲ ਗਈ ਜੀ ਮੈਂ, ਫਿਰ ਮੈਂ ਘਰ ਨੂੰ ਗਿਆ ਜੀ।
ਹੁਣ ਕੀ ਮੰਗ ਕਰ?
ਮੰਗ ਇਹੀ ਆ ਵੀ ਇਨਸਾਫ ਹੋਣਾ ਚਾਹੀਦਾ ਜੀ, ਸਾਡਾ ਕੁਛ ਨਹੀਂ ਬਣ ਰਿਹਾ ਜੀ।
ਦੱਸਿਆ ਜਾਂਦਾ ਹੈ ਕਿ ਇਹਨਾਂ ਦਾ ਮਸਲਾ ਇੱਕ ਤੁਹਾਨੂੰ ਦੱਸਣਾ ਚਾਹਾਂਗੇ ਕਿ ਇੱਕ ਮਕਾਨ ਨੂੰ ਲੈ ਕੇ ਜਿਸ ਦਾ ਮਸਲਾ ਹੈ। ਕੁਝ ਦਿਨ ਪਹਿਲਾਂ ਵੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇਸ ਵੀਰ ਵੱਲੋਂ ਪਾਣੀ ਦੀ ਟੈਂਕੀ ਤੇ ਚੜ੍ਹ ਕੇ ਆਪਣੇ ਇਨਸਾਫ ਦੀ ਗੁਹਾਰ ਲਗਾਈ ਗਈ ਸੀ। ਉਸ ਤੋਂ ਬਾਅਦ ਜਿਹੜੇ ਪਿੰਡ ਦੀ ਗੱਲ ਕਰੀਏ ਤਾਂ ਪਿੰਡ ਵਾਸੀ ਨੇ ਜਿਹੜੇ ਉੱਥੇ ਜਾਂਦੇ ਹਨ, ਕਿਸਾਨ ਯੂਨੀਅਨ ਵੀ ਉੱਥੇ ਜਾਂਦੀ ਹੈ, ਤਾਂ ਉੱਥੇ ਕੋਈ ਰਾਜੀਨਾਮੇ ਦੀ ਗੱਲ ਚੱਲਦੀ ਹੈ, ਪਰ ਜਿਹੜੀਆਂ ਆਹ ਰਕਾ ਇਹਨਾਂ ਦਾ ਆਖਣਾ ਕਿ ਕੱਲ ਰਾਤ ਫੇਰ ਇੱਕ ਵਾਰ ਦੁਬਾਰੇ ਝਗੜਾ ਹੋਇਆ। ਆ ਵੀਰ ਵੀ ਤਾਂ ਤੁਸੀਂ ਤਸਵੀਰਾਂ 'ਚ ਦੇਖਦੇ ਹੋ। ਕੀ ਨਾਮ ਬਾਈ?
ਜੋਗਿੰਦਰ ਸਿੰਘ।
ਕੀ ਗੱਲ ਹੋਈ ਸੀ ਬਾਈ ਸਾਡੀ?
ਗੱਲ ਐ ਹੋਈ ਹੈ ਜੀ, ਮਤਲਬ ਇਹਨਾਂ ਦਾ ਆਪਸ ਵਿੱਚ ਜਗ੍ਹਾ ਦਾ ਸੀਗਾ ਤੇ ਮੈਂ ਘਰ ਵਾਲੇ ਨੂੰ ਸਮਝਾ ਰਿਹਾ ਸੀ, ਉਹ ਘਰ ਵਾਲੇ ਨੂੰ ਫੜ ਫੜ ਕੇ ਧੱਕੇ ਨਾਲ ਖਿੱਚ ਕੇ ਸਰਪੰਚ ਤੇ ਕੁੱਟਣਾ ਤੇ ਉਹ ਕਹਿੰਦੇ ਚਮਾਰ ਕੁੱਤੇ, ਉਹ ਸਾਡਾ ਮੋਬਾਈਲ ਵੀ ਭੰਨਤਾ ਉਹਨਾਂ ਨੇ, ਉਹਦੇ ਵਿੱਚ ਵੀਡੀਓ ਪਾਈ ਸੀ ਸਾਡੀ, ਸਾਰਾ ਕੁਛ। ਉਹਨਾਂ ਨੇ ਬਹੁਤ ਕੁਛ ਕਰਿਆ ਜੀ ਸਾਡਾ ਨਾਲ ਧੱਕਾ ਮੰਗ ਹੁਣ ਸਾਡੀ ਜਗ੍ਹਾ ਦੀ ਹੈ ਜੀ, ਬਸ ਉਹਨਾਂ ਦੀ ਵੀ ਜਗ੍ਹਾ ਉਹਨਾਂ ਨੂੰ ਗਰੀਬ ਬੰਦਿਆਂ ਨੂੰ ਜਗ੍ਹਾ ਮਿਲ ਜੇ, ਉਹ ਕਿਸੇ ਵਾਸੀ ਰਹਿਣਗੇ ਪਿੰਡ ਦੇ ਵਿੱਚ।
ਹੁਣ ਕੀ ਮੰਗ ਕਰਦੇ ਜੀ? ਇਹ ਸਭ ਤਸਵੀਰਾਂ ਸੰਗਰੂਰ ਹਸਪੀਟਲ ਦੀਆਂ ਤੁਹਾਨੂੰ ਵਿਖਾਇਆ ਕਿ ਇੱਕ ਪਰਿਵਾਰ ਦੇ ਨਾਲ ਜਿਹੜੀ ਰਾਤ ਕੁੱਟਮਾਰ ਹੋਈ ਹੈ, ਪਿੰਡ ਕੰਮੋ ਮਾਜਰੇ ਖੁਰਦ ਦੀ ਇਹ ਘਟਨਾ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰ ਫੇਰ ਦਿਖਾਉਣਾ ਚਾਹਾਂਗੇ ਕਿ ਇਸ ਦੇ ਵਿੱਚ ਜਿਹੜੀ ਕੱਲ ਰਾਤ ਲੜਾਈ ਹੋਈ ਹੈ, ਉਸ ਦੇ ਵਿੱਚ ਤਕਰੀਬਨ ਪੰਜ ਪੇਸ਼ ਹੈ, ਮ- ਆਪਾਂ ਕਹਿ ਸਕਦੇ ਹਾਂ ਘਰ ਦੇ ਮੈਂਬਰ ਹਨ ਜਿਹੜੇ ਹਸਪਤਾਲ ਦੇ ਵਿੱਚ ਪਏ ਹਨ। ਦੱਸਣਾ ਚਾਹਾਂਗੇ ਕਿ ਇਹ ਮਸਲਾ ਜਿਹੜਾ ਇਹ ਤਕਰੀਬਨ ਦੱਸਿਆ ਜਾਂਦਾ ਕਿ ਵਕੀਲਾਂ ਨਾਲ ਕੋਈ ਜ਼ਮੀਨ ਦਾ ਰੌਲਾ ਸੀਗਾ। ਉਸ ਤੋਂ ਬਾਅਦ ਜਿਹੜਾ ਇੱਕ ਪ੍ਰਤਾਪ ਸਿੰਘ ਹੈ, ਉਹ ਉਸਦੇ ਘਰ ਦੇ ਵਿੱਚ ਕਬਜ਼ਾ ਲੈਣ ਆਉਂਦਾ ਹੈ ਤੇ ਜਿਸ ਦੇ ਕਾਰਨ ਇਹ ਲੜਾਈ ਝਗੜਾ ਵੱਧ ਗਿਆ। ਕੰਮੋ ਮਾਜਰੇ ਪਿੰਡ ਖੁਰਦ ਦੀ ਜੇ ਗੱਲ ਕਰੀਏ, ਉੱਥੋਂ ਦੇ ਸਰਪੰਚ ਸਾਡੇ ਨਾਲ ਲਾਈਨ ਤੇ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਰਪੰਚ ਸਾਹਿਬ, ਇੱਕ ਤੁਹਾਡੇ ਤੇ ਦੋਸ਼ ਲੱਗੇ ਹਨ ਕਿ ਕੱਲ ਜਿਹੜੀ ਇੱਕ ਰਾ- ਸਵੇਰੇ ਸੋਰੀ ਲੜਾਈ ਹੁੰਦੀ ਹੈ, ਉਸ ਦਾ ਇੱਕ ਪਰਿਵਾਰ ਵੱਲੋਂ ਇਲਜ਼ਾਮ ਲੱਗੇ ਨੇ ਕਿ ਸਰਪੰਚ ਅਤੇ ਕੁਝ ਪਿੰਡ ਦੇ ਵਾਸੀ ਇਕੱਠੇ ਹੋ ਕੇ ਉਹਨਾਂ ਦਾ ਜਿਹੜਾ ਇੱਕ ਮਕਾਨ ਦਾ ਕਬਜ਼ਾ ਉਹ ਲੈਣਾ ਚਾਹੁੰਦੇ ਨੇ। ਕੀ ਕਹਿਣਾ ਚਾਹੋਗੇ ਸਰ?
ਸਰ ਬੇਨਤੀ ਹੈ ਜੀ ਵੀ ਇੱਕ ਪਹਿਲੀ ਗੱਲ ਤਾਂ ਉਹਨਾਂ ਦਾ ਮਕਾਨ ਹੈ ਹੀ ਨਹੀਂ, ਮਕਾਨ ਹੈ ਪ੍ਰਤਾਪ ਸਿੰਘ ਦਾ, ਮਕਾਨ ਪ੍ਰਤਾਪ ਸਿੰਘ ਦਾ। ਪ੍ਰਤਾਪ ਸਿੰਘ ਨੇ ਮੈਨੂੰ ਫਰਿਆਦ ਕਰੀ, ਬੇਨਤੀ ਕਰੀ, ਸਰਪੰਚ ਸਾਹਿਬ ਇਹਨਾਂ ਨੂੰ ਆ ਕੇ ਸਮਝਾਓ ਵੀ ਇਹ ਅੱਜ ਮੈਂ ਕੰਮ ਕਰ ਰਿਹਾ, ਵੀ ਮੈਨੂੰ ਧੱਕੇ ਨਾਲ ਮੇਰੇ ਕੰਮ ਦੇ ਵਿੱਚ ਅੜਚਣ ਪਾ ਰਹੇ ਨੇ।
ਜੀ।
ਤੇ ਮੈਂ ਗਿਆ ਤੇ ਉਹਨਾਂ ਨੂੰ ਸਮਝਾਇਆ, ਉਲਟਾ ਉਹਨਾਂ ਦੀਆਂ ਲੇਡੀਜ਼, ਉਹਨਾਂ ਦੇ ਬੰਦੇ ਪ੍ਰਤਾਪ ਸਿੰਘ ਤੇ ਉਹਨਾਂ ਨੇ ਕਿਰਪਾਨ ਮਾਰੀ, ਉਲਟਾ ਮੇਰੇ ਵੀ ਮੇਰੇ ਨਾਲ ਵੀ ਗਾਲੀ ਗਲੋਚ ਕੀਤੀ।
ਜੀ, ਉਹਨਾਂ ਵੱਲੋਂ ਦੋ ਅ, ਸਰਪੰਚ ਸਾਹਿਬ ਤੁਹਾਡੀ ਗੱਲ ਵਿਚਾਲੇ ਹੈ, ਜਿਹੜੇ ਉੱਥੋਂ ਦੇ ਲੇਡੀ ਸੀਗੇ ਉਹ ਕਹਿੰਦੇ ਕਿ ਸਾਨੂੰ ਜਾਤੀਵਾਦ ਦੇ ਵੀ ਸ਼ਬਦ ਬੋਲੇ ਗਏ ਨੇ ਤੁਹਾਡੇ ਵੱਲੋਂ।
ਨਹੀਂ ਜੀ, ਨਹੀਂ ਨਹੀਂ ਨਹੀਂ, ਉੱਥੇ ਔਨ ਰਿਕਾਰਡ ਕੈਮਰਾ ਹੈ, ਕੈਮਰੇ ਲੱਗੇ ਹੋਏ ਨੇ, ਤੁਸੀਂ ਉੱਥੇ ਚੈੱਕ ਕਰ ਸਕਦੇ ਹੋ।
ਸਰਪੰਚ ਸਾਹਿਬ, ਇਹ ਪਹਿਲਾਂ ਵੀ ਇੱਕ ਦਿਨ ਪਹਿਲਾਂ ਵੀ ਇਹ ਜਦੋਂ ਟੈਂਕੀ ਤੇ ਚੜ੍ਹਦੇ ਉਦੋਂ ਤੁਹਾਡੇ ਪਿੰਡ ਵੱਲੋਂ ਕਿਸਾਨ ਯੂਨੀਅਨ ਵੱਲੋਂ ਉੱਥੇ ਜਾਇਆ ਜਾਂਦਾ, ਉੱਥੇ ਬੈਠ ਕੇ ਗੱਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ, ਕਿਉਂ ਨਹੀਂ ਉਹਦੇ ਗੱਲ ਮੁੱਕੀ ਜੀ?
ਮੈਂ ਖੁਦ ਜਾ ਕੇ ਟੈਂਕੀ ਤੇ ਚੜ੍ਹ ਕੇ ਇਹਨਾਂ ਨੂੰ ਨੀਚੇ ਲੈ ਕੇ ਆਇਆ ਜੀ, ਇਹਨਾਂ ਨੂੰ ਸਮਝਾਇਆ, ਠੀਕ ਹੈ ਨਾ। ਇਹਨਾਂ ਨੂੰ ਕਿਹਾ ਵੀ ਤੁਸੀਂ ਨੀਚੇ ਉਤਰੋ। ਤੁਹਾਨੂੰ ਇਹਨਾਂ ਨੂੰ ਇੱਕ ਤਰਸ ਦੇ ਆਧਾਰ ਤੇ ਪ੍ਰਤਾਪ ਨੇ ਇਹਨਾਂ ਨੂੰ ਇੱਕ ਕਮਰਾ ਇੱਕ ਬਣਾ ਕੇ ਦੇਣ ਦਾ ਵਾਅਦਾ ਕਰਿਆ। ਅਸੀਂ ਪੰਚਾਇਤ ਨੇ ਇਹਨਾਂ ਨੂੰ ਵਾਅਦਾ ਦਵਾਇਆ ਵੀ ਜੇ ਤੁਹਾਨੂੰ ਪ੍ਰਤਾਪ ਕੱਲ੍ਹ ਨੂੰ ਕਿਤੋਂ ਕੱਢਦਾ ਘਰ ਚੋਂ ਤਾਂ ਤੁਹਾਨੂੰ ਕਿਤੇ ਵੀ ਜਗ੍ਹਾ ਲੈ ਕੇ ਮੈਂ ਬਣਾ ਕੇ ਦਊਂਗਾ।
ਜੀ।
ਜਦ ਕਿ ਇਹਨਾਂ ਦਾ ਕੁਝ ਨਹੀਂ ਹੈਗਾ।
ਜੀ।
ਇੱਕ ਇਨਸਾਨੀਅਤ ਤੌਰ ਤੇ ਇਹਨਾਂ ਦੇ ਹੱਕ ਦੇ ਵਿੱਚ ਅਸੀਂ ਖੜੇ ਸੀ ਵੀ ਚੱਲ ਯਾਰ ਹਨਾ, ਕੋਈ ਨਹੀਂ, ਇਹ ਗਰੀਬ ਪਰਿਵਾਰ ਹੈ, ਇਹਨਾਂ ਨੂੰ ਕਿਤੇ ਨਾ ਕਿਤੇ ਇਹਨਾਂ ਨੂੰ ਆਪਾਂ ਬਣਾ ਕੇ ਦੇਵਾਂਗੇ।
ਸਰਪੰਚ ਸਾਹਿਬ, ਤੁਸੀਂ ਜਿਸ ਤਰ੍ਹਾਂ ਸਾਂਝੇ ਬੰਦੇ ਹੋ ਤਾਂ ਇੱਕ ਗੱਲ ਹੋਰ ਵੀ ਹੁੰਦੀ ਹੈ ਕਿ ਜਿਹੜਾ ਵਕੀਲਾਂ ਦਾ ਰੋਲ ਹੈ, ਕੋਈ ਵਕੀਲ ਪਾਰਟੀ ਹੈ ਜਿਨ੍ਹਾਂ ਨੂੰ ਇਹਨਾਂ ਨੇ ਰਜਿਸਟਰੀ ਕਰਾਈ ਸੀ, ਤੇ ਪ੍ਰਤਾਪ ਸਿੰਘ ਕਿਉਂ ਨਹੀਂ ਉਹਨਾਂ ਨੂੰ ਜਾ ਕੇ ਕਹਿੰਦੇ ਕਿ ਭਾਈ ਮੈਨੇ ਤੁਹਾਡੇ ਤੋਂ ਜਗ੍ਹਾ ਲਈ ਹੈ ਤਾਂ ਤੁਸੀਂ ਮੈਨੂੰ ਕਬਜ਼ਾ ਦਿਓ? ਵਕੀਲ ਕਿਉਂ ਨਹੀਂ ਆਉਂਦੇ?
ਬਾਈ ਜੀ, ਵਕੀਲ ਕਹਿੰਦੇ ਅਸੀਂ ਵੇਚਤੀ ਜਗ੍ਹਾ, ਠੀਕ ਹੈ ਨਾ, ਹੁਣ ਤੁਹਾਡਾ ਮੈਟਰ ਹੈ, ਤੁਸੀਂ ਸੋਲਵ ਕਰੋ।
ਜੀ।
ਵਕੀਲ ਤਾਂ ਇਹੀ ਕਹਿੰਦੇ ਨੇ ਵੀ ਅਸੀਂ ਤਾਂ ਜਗ੍ਹਾ ਦੇਤੀ ਤੁਹਾਨੂੰ, ਠੀਕ ਹੈ ਨਾ, ਤੁਹਾਨੂੰ ਰਜਿਸਟਰੀ ਕਰਵਾਤੀ, ਹੁਣ ਤੁਸੀਂ ਆਪਣਾ ਕਬਜ਼ਾ ਆਪ ਦੇਖੋ।
ਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਤੁਹਾਡਾ ਟਾਈਮ ਦੇਣ ਲਈ।